ਕੈਨੇਡਾ ਦੇ ਸਿਕਸ ਨਾਸੋਸ਼ਨ ਨੂੰ ਰੈਕਗਨਾਈਜ਼ ਕਰੇ ਸਿਕਸ ਚੈਨਸ ਨੂੰ ਰੈਕਟਰਾਇਜ਼ ਕਰ ਨਾਲ ਉਹ ਕੁਛ ਹੁੰਦਾ ਪਹਿਲਾਂ ਤਾਂ ਆਪਾਂ ਰੈਕਗਨਾਈਜ਼ ਕਰਦੇ ਆ ਕਿ ਸਿੱਖਣ ਵਾਲੀ ਪੇਸ਼ਾਗੀ ਹੋਈ ਹੈ ਦੂਜੀ ਗੱਲ ਆਪਾਂ ਸਿੱਧੇ ਹਮਲਾ ਕਰਦੇ ਉਸ ਜ਼ੁਲਮੀ ਹਮਮਤ ਜਿੰਨਾਂ ਨਹੀਂ ਨਾਸੋਸ਼ ਕੀਤਾ ਉਹਤੇ ਸਿੱਧਾ ਪਹਹਾ ਕਰਦੇ ਕਿ ਇਹ ਗਾਗ ਇੰਨੇ ਹੋਣਾ ਚਾਹੀਦਾ ਸੀ ਆ ਗਿਆ ਉਹ ਤਾਂ ਅੱਜ ਆਜਾ ਖਾਲਸਾ ਸਾਜਨਾ ਦੇ ਵਿੱਚ ਮਨਾ ਮਨਾ ਰਹੇ ਆ ਉਹ ਜਿੰੜੀ ਗੱਲ ਹੈ ਕਿਉਂਕਿ ਇਹਦੇ ਵਿੱਚ ਸਿੱਖੀ ਦੀ ਗੱਲ ਆਉਂਦੀ ਹੈ ਕਿ ਖਾਲਸਾ ਬਣਿਆ ਬੇਇਨਸਾਫੀ ਦੇ ਖਿਲਾਫ ਲੜਨ ਲਈ ਜੇਥੇ ਵੀ ਬਿਆਂ ਦੇ ਇਨਸਾਫੀ ਹੋਵੇ ਜੇਥੇ ਵੀ ਜ਼ੁਲਮ ਹੋਵੇ ਉਤੇ ਖਾਲਸਾ ਡਟ ਕੇ ਉਸ ਜ਼ੁਲਮ ਦੇ ਖਿਲਾਫ ਉਸ ਬੇਇਨਸਾਫੀ ਦੇ ਖਿਲਾਫ ਲੜਦੇ ਨੇ ਤੇ ਆਪਾਂ ਚਾਹੁੰਦੇ ਕਿ ਸਰਬੱਤ ਦਾ ਭਲਾ ਹੋਵੇ ਹਰੇਕ ਕੌਮ ਵਾਸਤੇ ਹਰੇਕ ਇਨਸਾਨ ਨੂੰ ਬਰਾਬਰ ਦਾ ਹੱਕ ਮਿਲੇ ਨਾਲ ਨਾਲ ਜੇ ਸਿੱਖਾਂ ਨਾਲ ਬੇਇਨਸਾਫੀ ਹੁੰਦੀ ਹੈ ਉੱਥੇ ਵੀ ਸਾਨੂੰ ਡਟ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਆਵਾਜ਼ ਉਠਾਉਣੀ ਚਾਹੀਦੀ ਹੈ ਸੋ ਇਸ ਦੇ ਨਾਲ ਨਾਲ ਜਿਵੇਂ ਭਾਈ ਸਾਹਿਬ ਨੇ ਕਿਹਾ ਇਸ ਸਾਲ ਸਿੱਖ ਨਸਲ ਖੁਸ਼ੀ ਦਾ 40ਵਾਂ ਮਰੀਗੰਡ ਤੇ 40ਵੇਂ ਮਰੀਗੰਡ ਦੇ ਵੇਲੇ ਸਾਡੀ ਆਸ ਹੈ ਮੇਰੀ ਟੀਮ ਵੱਲੋਂ ਕਿ ਜੋ ਸਿੱਖਾਂ ਦਾ ਨਸੁਖੀ ਹੋਇਆ ਉਹਨੂੰ ਫਾਇਦਾ ਕੀਏ ਤੋਂ ਮਾਤਾ ਦਵਾ ਦਿੱਤੀ ਜਾਵੇ ਇਹ ਬਹੁਤ ਜ਼ਰੂਰੀ ਉਪਰਾਲਾ ਆ ਕਿ ਸਿੱਖ ਜਨਸਾ ਨੂੰ ਰੈਕਗਨਾਈਜ਼ ਕਰਨਾ ਸਿੱਖ ਜਨਸਾ ਨੂੰ ਰੈਕਗਨਾਈਜ਼ ਕਰ ਨਾਲ ਉਹ ਖੁਸ਼ ਹੁੰਦਾ ਪਹਿਲਾਂ ਤਾਂ ਆਪਾਂ ਰੈਕਗਨਾਈਜ਼ ਕਰਦੇ ਆ ਕਿ ਸਿੱਖਾਂ ਨਾਲ ਇਹ ਬੇਇਨਸਾਫੀ ਹੋਈ ਹੈ ਦੂਜੀ ਗੱਲ ਆਪਾਂ ਸਿੱਧੇ ਹਮਲਾ ਕਰਦੇ ਉਸ ਜ਼ੁਲਮੀ ਹਕੂਮਤ ਜਿੰਨੇ ਨਸਤੋਸ਼ ਕੀਤਾ ਉਹਦੇ ਸਿੱਧਾ ਪਹੁੰਚ ਕਰਦੇ ਆ ਕਿ ਇਹ ਗਾਗਸੀ ਇੰਨੇ ਹੋਣਾ ਚਾਹੀਦਾ ਸੀਗਾ ਨਾਲੇ ਆਪਾਂ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੱਕ ਵੀ ਇਹਦੇ ਉੱਤੇ ਆਪਾਂ ਨਸ਼ਰ ਪੋਣਿਆ ਕਿ ਆਹ ਦੇਖੋ ਕੀ ਹੋਇਆ ਕਿ ਸਿੱਖ ਨਾਲ ਜਨਤੀ ਕੌਮ ਨਾਲੇ ਹੋਇਆ ਸੋ ਬੀਤੀ ਆ ਇਸ ਉਪਰਾਲੇ ਵਾਸਤੇ ਆਪਾਂ ਸ਼ੁਰੂ ਕਰ ਰਹੇ ਆ ਇੱਕ ਪਟੀਸ਼ਨ ਓਪਿਟੇਸ਼ਨ ਦੇ ਬੀਤੀਆ ਕਿ ਤੁਸੀਂ ਦਸਕਰ ਕਰੋ ਆਪਾ ਹਜ਼ਾਰਾਂ ਦੀ ਕੀਤੀ ਚੋਕਲੇਸ਼ਨ ਨੂੰ ਦਸਕਰ ਕਰਕੇ ਆਪਾ ਲੋਕ ਸਭਾ ਵਿੱਚ ਪੇਸ਼ ਕਰਨਾ ਚਾਹੁੰਦੇ ਆ ਇਹ ਲੋਕਾਂ ਦੀ ਮੰਗ ਆ ਕਿ ਕੈਨੇਡਾ ਇਹ ਸਿੱਖ ਨਸਲ ਨੂੰ ਰੈਕੋਗਨਾਈਜ਼ ਕਰੇ ਤੇ ਫਿਰ ਆਪਾ ਨਵੰਬਰ ਤੱਕ ਸਾਡੀ ਇੱਕ ਪਲਾਨ ਹੈ ਕਿ ਨਵੰਬਰ ਜੋ 40ਵਾਂ ਵਰੀਗਨ ਪੂਰ ਉਸ ਦਿਨ ਤੱਕ ਆਪਾ ਰੈਕੋਗਨਾਈਜ਼ ਕਰਵਾਵਾਂਗੇ ਲੋਕ ਸਭਾ ਦੇ ਵਿੱਚ ਕੈਨੇਡਾ ਦੇ ਵਿੱਚ ਇਹ ਜ਼ਰੂਰੀ ਹੋ ਬੱਲਾਹਿਆ ਕਿ ਮੈਂ ਕੱਲਾ ਨਹੀਂ ਕਰ ਸਕਦਾ ਤੁਹਾਡੇ ਸਾਰੇ ਦੀ ਸਾਥ ਦੇ ਨਾਲ ਹੀ ਹੋਊਗਾ ਸੋ ਬੀਂ ਦਿਹਾ ਤੁਸੀਂ ਉਹ ਮਬਾ ਕੀ ਪੇਟੀਸ਼ਨ 'ਤੇ ਸਾਈਨ ਕਰੋ ਅੱਜ ਵੀ ਲੋਕ ਆਉਣਗੇ ਜਿਹੜੇ ਪੇਟੀਸ਼ਨ ਵਰਤਲੇ ਨੇ ਸੰਗ ਦੇ ਵਿੱਚ ਤੁਸੀਂ ਉਹਦੀ ਜ਼ਰੂਰਤ ਦੱਸ ਸਕਦੇ ਹੋ ਤੁਸੀਂ ਆਨਲਾਈਨ ਵੀ ਦੱਸ ਸਕਦੇ ਹੋ ndpi.ca/sikhgenocide ਉਹਦੇ ਉੱਤੇ ਜ਼ਰੂਰਤ ਦੱਸ ਸਕੋ ਪ੍ਰੈਸ਼ਰ ਪਾ ਕੇ ਆਪਣਾ ਰਿਕਰਾਈਜ਼ ਕਰਵਾਉਣਾ ਆ ਬਹੁਤ ਧੰਨਵਾਦ ਇਸ ਸਟੇਜ ਤੋਂ ਮੈਨੂੰ ਮਾਣ ਆ ਕਿ ਆਪਾਂ ਜੋ ਸ਼ਹੀਦ ਹਜ ਸਿੰਘ ਜਿਹੜੇ ਪਰ ਉਹ ਤੇ ਆਪਣੀ ਆਈਡੀ ਰੈਕਗਨਾਈਜ਼ ਕਰਨਾ ਕਿ ਉਹਨਾਂ ਨੇ ਕਿੰਨੀ ਕੁਰਬਾਨੀ ਕੀਤੀ ਆ ਉਹ ਸੋਚਦੇ ਜੋ ਸਿੱਖਰਾਂਬੀ ਸਿੰਘ ਸਾਹਿਬ ਆਪ ਇਹਦੀ ਵੀ ਇਹ ਪ੍ਰੋਗਰਾਮ ਨੂੰ ਪੂਰਾ ਕਰੀਏ ਜ਼ਰੂਰੀ ਆ ਇਹ ਵੀ ਇੱਕ ਜੁਰਣੀ ਉਪਰਾਹਾ ਹੈ ਜਿਹਦੇ ਨਾਲ ਆਪਾਂ ਇਤਸਾਦ ਦੇ ਆਵਾਜ਼ ਬੁਲੰਦ ਕਰ ਸਕਦੇ ਆ ਇੱਕ ਵਾਰੀ ਫੇਰ ਧੰਨਵਾਦ ਕਮੇਟੀ ਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਤੁਹਾਨੂੰ ਰੂਬਰੂ ਮਿਲ ਲਈ ਸਟੇਜ ਤੋਂ ਤੁਹਾਡੀਆਂ ਸਾਰਿਆਂ ਦਾ ਮੈਨੂੰ ਦਿੱਤਾ ਧੰਨਵਾਦ ਤੇ ਇੱਕ ਵਾਰੀ ਫੇਰ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਨਹੀਂ ਧਿਆਨ ਨਾਲ ਮੇਰੀ ਗੱਲ ਸੁਣੀ ਮਿਹਰਬਾਨੀ ਇੱਕ ਵਾਰੀ ਫੇਰ ਕੋਦੀ ਦੀ ਸਾਂਝ ਬਾਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ